ਵਾਹਿਗੁਰੂ ਜੀ। ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾਉ ਬਿਨ ਭਗਤ ਨ ਹੋਏ ਤੇਰੀ। ਭਗਤੀ ਦੇ ਮਾਰਗ ਤੇ ਚੱਲਣ ਦੇ ਲਈ, ਅਧਿਆਤਮਿਕ ਤੌਰ ਤੇ ਉਡਾਰੀਆਂ ਮਾਰਨ ਦੇ ਲਈ, ਸਚਿਆਰ ਜੀਵਨ ਬਣਾਉਣ ਦੇ ਲਈ ਰੱਬੀ ਭੈ ਤੇ ਭਉ ਦਾ ਹੋਣਾ ਬੜਾ ਲਾਜ਼ਮੀ ਹੈ। ਰੱਬੀ ਭੈ ਤੇ ਭਉ ਤੋਂ ਬਿਨਾਂ ਜੀਵਨ ਸਫਲਾ ਨਹੀਂ ਹੋ ਸਕਦਾ, ਜੀਵਨ ਨੂੰ ਜੀਵਨ ਜੁਗਤ ਪ੍ਰਾਪਤ ਨਹੀਂ ਹੋ ਸਕਦੀ। ਇਸ ਲਈ ਰੱਬੀ ਭੈ ਤੇ ਭਉ ਕੇਵਲ ਤੋਂ ਕੇਵਲ ਗੁਰੂ ਦੇ ਘਰ, ਗੁਰੂ ਦੇ ਦਰ, ਗੁਰੂ ਦੀ ਸ਼ਰਨ ਵਿੱਚ ਸਤਸੰਗਤ ਦੇ ਰਾਹੀਂ ਹੀ ਪ੍ਰਾਪਤ ਹੁੰਦਾ ਹੈ। ਗੁਰ ਦੁਆਰੇ ਹੋਏ ਤਾਂ ਸੋਝੀ ਪਾਈਸੀ, ਮੇਰੇ ਮਾਧੋ ਜੀ ਸਤਸੰਗਤ ਮਿਲੈ ਸੋ ਤਰਿਆ। ਇੱਕ ਪ੍ਰਸ਼ਨ ਹੈ, ਕਈ ਸਾਲਾਂ ਤੋਂ ਅਸੀਂ ਗੁਰੂ ਘਰ ਵੀ ਜਾਂਦੇ ਹਾਂ, ਸੰਗਤ ਵੀ ਕਰਦੇ ਹਾਂ, ਪਰ ਸਾਡੇ ਅੰਦਰ ਉਹ ਤਬਦੀਲੀ ਨਹੀਂ, ਉਹ ਬਦਲਾਅ ਨਹੀਂ ਆ ਰਿਹਾ। ਅਸੀਂ ਉੱਥੇ ਹੀ ਖੜ੍ਹੇ ਹਾਂ ਕਈ ਸਾਲਾਂ ਤੋਂ, ਟਿਕਾਊ ਨਹੀਂ ਆ ਰਿਹਾ। ਹੁਣ ਟਿਕਾਊ ਨਾ ਆਉਣ ਦਾ ਕਾਰਨ ਇਹੀ ਹੈ, ਅਸੀਂ ਗੁਰੂ ਦੀ ਮੱਤ ਗ੍ਰਹਿਣ ਨਹੀਂ ਕੀਤੀ, ਹਉਮੈ ਦੀ ਪੰਡ ਚੱਕ ਕੇ ਆਪਣੀ ਮੱਤ ਹੀ ਚਲਾਈ ਜਾਂਦੇ ਹਾਂ। ਮੱਥਾ ਤੇ ਅਸੀਂ ਰੋਜ਼ ਟੇਕਦੇ ਹਾਂ, ਸਾਡਾ ਪਰ ਮੱਥਾ ਨਹੀਂ ਟਿਕਿਆ। ਮੱਥਾ ਟੇਕਣਾ, ਅਪਰਾਧੀ ਦੂਣਾ ਨਿਵੈ ਜਿਉ ਹੰਤਾ ਮਿਰਗਾਏ, ਸੀਸ ਨਿਵਾਈਏ ਕਿਆ ਥੀਐ ਜਾਂ ਰਿੱਧੈ ਕੁਸੁੱਧੈ ਜਾਏ। ਅਸੀਂ ਤੇ ਇਸ ਤਰ੍ਹਾਂ ਦਾ ਰੋਜ਼ ਮੱਥਾ ਟੇਕਦੇ ਹਾਂ। ਤੇ ਮੱਥਾ ਟੇਕਣ ਦਾ ਭਾਵ ਹੈ, ਗੁਰ ਕੀ ਮੱਤ ਤੂੰ ਲੇ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਨੇ। ਜਦੋਂ ਅਸੀਂ ਗੁਰੂ ਦੀ ਮੱਤ ਲਵਾਂਗੇ ਤੇ ਗੁਰੂ ਸਾਨੂੰ ਸਭ ਤੋਂ ਪਹਿਲਾਂ ਸਤ ਸੰਗਤ ਦੀ ਜੋ ਵਿਸ਼ੇਸ਼ਤਾ ਸਮਝਾਉਂਦਾ ਹੈ, ਐਸੀ ਸੰਗਤ ਕਰਨੀ ਹੈ। ਆਮ ਲੋਕਾਂ ਦੇ ਇਕੱਠਾਂ ਨੂੰ ਸੰਗਤ ਨਹੀਂ। ਜੇ ਰੋਜ਼ ਸੰਗਤ ਵਿੱਚ ਜਾਂਦੇ ਹਾਂ ਤੇ ਉੱਥੇ ਸੱਚ ਨਹੀਂ ਧਾਰਨ ਕਰਦੇ ਹਾਂ, ਉਹ ਵੀ ਕੋਈ ਸੰਗਤ ਨਹੀਂ। ਲੇਕਿਨ ਸੰਗਤ ਤੇ ਉਹ ਹੈ, ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀਐ, ਇੱਕੋ ਨਾਮ ਹੁਕਮ ਹੈ ਸਤਿਗੁਰ ਦੀਆ ਬੁਝਾਏ ਜੀਉ। ਜਿੱਥੇ ਕੇਵਲ ਤੋਂ ਕੇਵਲ ਇੱਕ ਨਾਮ ਦੀ ਚਰਚਾ ਹੋਵੇ, ਜਿੱਥੇ ਸੱਚ ਦਾ ਬੋਲਬਾਲਾ ਹੋਵੇ, ਤੇ ਸਾਨੂੰ ਸੱਚ ਸੁਣਨ ਦੀ, ਸੱਚ ਮੰਨਣ ਦੀ, ਸੱਚ ਦੇ ਆਧਾਰ ਤੇ ਸਾਨੂੰ ਜੀਵਨ ਬਣਾਉਣ ਦੀ ਲੋੜ ਹੈ। ਤਾਂ ਹੀ ਤਾਂ ਸਤਿਗੁਰੂ ਪਾਤਸ਼ਾਹ ਜੀ ਸਾਡੇ ਅੰਦਰ ਉਤਸ਼ਾਹ ਭਰਦੇ ਨੇ ਕਿ ਭਾਈ, ਸਾਧ ਸੰਗਤ ਬਿਨਾਂ ਭਾਉ ਨਹੀਂ ਉਪਜੈ। ਸਾਧ ਸੰਗਤ ਤੋਂ ਬਿਨਾਂ ਸਾਡੇ ਅੰਦਰ ਉਤਸ਼ਾਹ ਨਹੀਂ ਆ ਸਕਦਾ, ਪਿਆਰ ਨਹੀਂ ਆ ਸਕਦਾ।
ਸਾਧ ਸੰਗਤ ਬਿਨਾਂ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਵੇ ਤੇਰੀ। ਤੇ ਰੱਬੀ ਭੈ ਤੋਂ ਬਿਨਾਂ, ਭਾਵ ਤੋਂ ਬਿਨਾਂ ਸਾਡੇ ਅੰਦਰ ਪ੍ਰੇਮ ਨਹੀਂ ਜਾਗ ਸਕਦਾ। ਇਸ ਲਈ ਕੋਸ਼ਿਸ਼ ਕਰੀਏ, ਸੱਚ ਦੀ ਸੰਗਤ ਨੂੰ ਰੋਜ਼ ਗ੍ਰਹਿਣ ਕਰੀਏ, ਸੱਚ ਦੀ ਸੰਗਤ ਦੇ ਆਧਾਰ ਤੇ ਜੁੜ ਬੈਠ ਕੇ ਆਪਣੇ ਜੀਵਨ ਦੀ ਘਾੜਤ ਕਰੀਏ ਤੇ ਭਾਈ ਸਾਡੇ ਜੀਵਨ ਦੇ ਵਿੱਚ ਅਧਿਆਤਮਿਕ ਤੌਰ ਤੇ ਉਪਲਬਧੀਆਂ ਹੋ ਸਕਦੀਆਂ ਹਨ, ਸਾਡਾ ਜੀਵਨ ਸਫਲਾ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।